ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ। ਤੇ ਇੱਥੇ ਸਵੇਰ ਦੇ ਵੱਜ ਚੁੱਕੇ ਸੀ 5:30 ਤੇ ਮੈਂ ਉੱਠ ਚੁੱਕੀ ਸੀ। ਚਾਹ ਆਪਾਂ ਬਣਾ ਲਈ ਸੀ ਤੇ ਚਾਹ ਮੈਂ ਇੱਥੇ ਹੈ ਨਾ ਪੁਣ ਲਈ ਸੀ ਕੇਤਲੀ ਦੇ ਵਿੱਚ, ਬਾਕੀ ਮੈਂ ਪੀਣ ਨੂੰ ਲੈ ਗਈ ਸੀ ਇਸ ਆਪਦੀ ਤੇ ਰਿਸ਼ੂ ਵਾਸਤੇ। ਰਿਸ਼ੂ ਅੱਜ ਆਪ ਹੀ ਉੱਠ ਖੜ੍ਹਿਆ ਤੇ ਮੈਂ ਤਾਂ ਹਜੇ ਉਹਨੂੰ ਉਠਾਉਣ ਚੱਲੀ ਸੀ ਤੇ ਮੈਂ ਕਿਹਾ ਚੱਲ ਵੀ ਉਠਾ ਦਿੰਦੀ ਹਾਂ ਤੈਨੂੰ। ਤੇ ਮੈਂ ਬਿਸਕੁਟ ਲੈ ਕੇ ਚੱਲੀ ਸੀ, ਮੈਂ ਕਿਹਾ ਚੱਲ ਉਹ ਕਰਦੀ ਹਾਂ, ਤੇ ਇਹ ਪਹਿਲਾਂ ਹੀ ਉੱਠ ਗਏ ਮੇਰੇ ਤੋਂ ਤੇ ਮੈਨੂੰ ਬਾਜ ਮਾਰੀ ਇਹਨੇ, ਕਹਿੰਦਾ ਵੀ ਮੇਰਾ ਸਿਰ ਦੁਖੀ ਜਾਂਦਾ ਇੱਕ ਸਾਈਡ ਤੋਂ ਤੇ ਨਾਲੇ ਮੈਨੂੰ ਘਬਰਾਹਟ ਹੋਈ ਜਾਂਦੀ ਹੈ। ਤੇ ਮੈਂ ਕਿਹਾ ਵੀ ਹੈ ਨਾ, ਕਹਿੰਦਾ ਗੋਲੀ ਦੇ ਦੇ। ਮੈਂ ਕਿਹਾ ਵੀ ਗੋਲੀ ਐਂ ਨਹੀਂ ਖਾਈ ਦੀ ਹੁੰਦੀ ਖਾਲੀ ਪੇਟ, ਵੀ ਪਹਿਲਾਂ ਚਾਹ ਨਾਲ ਬਿਸਕੁਟ ਖਾ ਲੈ ਇੱਕ ਅੱਧਾ। ਤੇ ਇਹ ਕਹਿੰਦਾ ਵੀ ਨਹੀਂ, ਮੈਥੋਂ ਖਾਧਾ ਨਹੀਂ ਜਾਂਦਾ, ਮੈਨੂੰ ਘਬਰਾਹਟ ਹੁੰਦੀ, ਐਂ ਹੁੰਦਾ। ਤੇ ਮੈਂ ਕਿਹਾ ਕੁਛ ਨਹੀਂ ਹੁੰਦਾ, ਇੱਕ ਅੱਧਾ ਖਾ ਲਾ। ਤੇ ਮੈਂ ਬਾਟੀ 'ਚ ਥੋੜ੍ਹੀ ਜਿਹੀ ਚਾਹ ਲਿਆਤੀ ਸੀ ਇਹਨੂੰ, ਤੇ ਫਿਰ ਵੀ ਇਹ ਬਸ ਕਦੇ ਬੈੱਡ 'ਤੇ ਹੋਇਆ ਕਰੇ, ਕਦੇ ਮੰਜੇ 'ਤੇ, ਐਂ ਉਸਲ ਵੱਟੇ ਲਈ ਗਿਆ।
ਤੇ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਹਨਾ। ਆ ਦੇਖੋ, ਕਦੇ ਬੈੱਡ ਤੇ ਹੋ ਜਾਂਦਾ, ਕਦੇ ਮੰਜੇ ਤੇ ਹੋ ਜਾਂਦਾ। ਤੇ ਬਸ ਹਨਾ ਇਹਦਾ ਚਿੱਤ ਠੀਕ ਨਹੀਂ ਸੀ, ਤਾਂ ਕਰਕੇ ਘਬਰਾਹਟ ਹੁੰਦੀ ਸੀ। ਮੈਂ ਇਹਨੂੰ ਕਿਹਾ ਕੁਛ ਨਹੀਂ ਹੁੰਦਾ, ਤੂੰ ਵੀ ਚਾਹ ਨਹੀਂ ਪੀਣੀ, ਚੱਲ ਇਕੱਲੇ ਬਿਸਕੁਟ ਖਾ ਲਾ ਤੇ ਵੀ ਦਵਾਈ ਫਿਰ ਮੈਂ ਦੇ ਦਿੰਦੀ ਹਾਂ। ਤੇ ਕਹਿੰਦਾ ਨਹੀਂ, ਮੈਂ ਨਹੀਂ ਖਾਣੀ, ਮੈਨੂੰ ਦਵਾਈ ਦੇ ਐਂ ਦੇ, ਬਸ ਐਂ ਲੱਗਿਆ ਰਿਹਾ। ਤੇ ਮੈਂ ਕਿਹਾ ਕੁਛ ਨਹੀਂ ਹੁੰਦਾ ਵੀ ਤੂੰ ਉੱਠ ਖੜ੍ਹ। ਤੇ ਪਤਾ ਨਹੀਂ ਇੱਕੋ ਦਮ ਤੇਜ਼ਾਬ ਤਜੂਬ ਬਣ ਗਿਆ ਕਿ ਕੀ ਹੋਇਆ, ਤੇ ਘਬਰਾਹਟ ਹੁੰਦੀ ਸੀ, ਇੱਕ ਸਿਰ ਦਰਦ ਹੁੰਦਾ ਸੀ ਇੱਕ ਸਾਈਡ ਤੋਂ, ਬਸ ਐਂ ਕਰੀ ਜਾਂਦਾ ਸੀ। ਤੇ ਰਾਤ ਨੂੰ ਤਾਂ ਚੰਗਾ ਭਲਾ ਪਿਆ ਵੀ ਕੋਈ ਐਂ ਚੀਜ਼ ਨਹੀਂ ਕੋਈ ਖਾਧੀ ਪੀਤੀ, ਵੀ ਕਈ ਵਾਰ ਹੁੰਦਾ ਤਲਿਆ ਭੁੰਨਿਆ ਖਾਧਾ ਜਾਂਦਾ, ਤਾਂ ਕਰਕੇ ਬਸ ਦਾਲ ਹੀ ਸੀ, ਦਾਲ ਨਾਲ ਰੋਟੀ ਖਾਧੀ ਸੀ। ਤੇ ਮੈਂ ਇਹਨੂੰ ਕਹੀ ਜਾਂਦੀ ਹਾਂ, ਮੈਂ ਕਿਹਾ ਉੱਠ ਖੜ੍ਹ ਵੀ ਤੂੰ ਪੜ੍ਹਨਾ ਵੀ ਤੇਰਾ ਪੇਪਰ ਆ। ਤੇ ਕੱਲ੍ਹ ਵੀ ਨਹੀਂ ਇਹ ਕੁਛ ਪੜ੍ਹਿਆ ਸੀ ਕਿਉਂਕਿ ਫਿਜ਼ੀਕਲ ਦਾ ਪੇਪਰ ਸੀ। ਕੱਲ੍ਹ ਅਸੀਂ ਸ਼ਹਿਰ ਵਗ ਗਏ ਸੀ, ਆ ਕੇ ਕਹਿੰਦਾ ਸੀ ਮੈਂ ਪੜ੍ਹ ਲੂੰਗਾ, ਫਿਰ ਆ ਕੇ ਵੀ ਨਹੀਂ ਪੜ੍ਹਿਆ। ਕਹਿੰਦਾ ਮੈਂ ਸਵੇਰੇ ਪੜ੍ਹ ਲੂੰ ਵੀ ਦੋ ਹੀ ਲੈਸਨ ਆ, ਵੀ 5 ਵਜੇ ਉੱਠ ਕੇ। ਮੈਂ ਕਿਹਾ ਚੱਲ ਠੀਕ ਆ। ਤੇ ਬਸ ਇੱਥੇ ਫਿਰ ਮੈਂ ਚਾਹ ਪੀ ਜਾਂਦੀ ਸੀ ਤੇ ਮੈਂ ਉੱਠ ਗਈ ਸੀ, ਫਿਰ ਮੈਂ ਇਹਨੂੰ ਦਵਾਈ ਦੇਣ ਲੱਗੀ ਸੀ। ਮੈਂ ਕਿਹਾ ਚੱਲ ਮੈਂ ਦਵਾਈ ਦੇ ਦਿੰਦੀ ਹਾਂ। ਇਹਨੇ ਬਿਸਕੁਟ ਇੱਕ ਅੱਧਾ ਖਾਧਾ ਸੀ ਤੇ ਬਸ ਫਿਰ ਮੈਂ ਇੱਥੇ ਇਹਨੂੰ ਲੱਗ ਗਈ ਸੀ ਦਵਾਈ ਦੇਣ। ਤੇ ਘਰੇ ਪਈਆਂ ਹੁੰਦੀਆਂ ਆਪਣੇ ਗੋਲੀਆਂ ਲਿਆ ਕੇ ਰੱਖਦੀ ਹਾਂ, ਮੈਂ ਕਿਹਾ ਵੀ ਰਾਤ ਬਰਾਤੇ ਕਈ ਵਾਰ ਲੋੜ ਪੈ ਜਾਂਦੀ ਹੈ। ਫਿਰ ਮੈਂ ਇਹਨੂੰ ਇੱਕ ਉਲਟੀ ਦੀ ਗੋਲੀ ਦਿੱਤੀ, ਇੱਕ ਮੈਂ ਬੁਖਾਰ ਦੀ ਦਿੱਤੀ, ਬਸ ਦੋ ਮੈਂ ਕੱਢ ਕੇ ਦੇ ਤੀਆਂ ਸੀ ਇਹਨੂੰ ਪੰਨੇ 'ਚੋਂ, ਦੋਨਾਂ 'ਚੋਂ ਅੱਡ ਅੱਡ। ਤੇ ਮੈਂ ਕਿਹਾ ਵੀ ਲੈ ਲਾ ਤੇ ਵੀ ਤੂੰ 10 ਮਿੰਟ ਰੈਸਟ ਕਰ ਲਾ, ਵੀ ਅੱਖਾਂ ਮੀਚ ਕੇ ਪੈ ਜਾ, ਤੇ ਵੀ ਫਿਰ ਤੈਨੂੰ ਥੋੜ੍ਹਾ ਜਿਹਾ ਫਰਕ ਲੱਗਿਆ, ਫਿਰ ਮਾੜਾ ਮੋਟਾ ਪੜ੍ਹ ਲਈ ਤੇ ਵੀ ਤਿਆਰ ਹੋ ਜੀ। ਤੇ ਬਸ ਫਿਰ ਇਹ ਪੈ ਗਿਆ ਸੀ ਕੰਬਲ ਲੈ ਕੇ। ਮੈਂ ਕਿਹਾ ਪੱਖਾ ਬੰਦ ਕਰਦਾ, ਕਹਿੰਦਾ ਕਰ ਦੇ ਵੀ। ਤੇ ਮੁੜ ਕੇ ਫਿਰ ਬਸ ਮੈਂ ਇੱਥੇ ਹੁਣ ਇੱਥੇ ਲੱਗ ਜੂੰਗੀ ਆਪਦੇ ਕੰਮ ਕਾਰ ਕਰਨ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਬਣਾਉਣ ਤੇ ਮੈਂ ਮੰਦਰ ਚਲੀ ਗਈ ਸੀ ਨਹਾ ਕੇ। ਤੇ ਮੈਂ ਜਦੋਂ ਨੂੰ ਮੰਦਰੋਂ ਆਈ, ਇਹ ਤਿਆਰ ਤਾਂ ਹੋ ਗਿਆ ਸੀ, ਯੂਨੀਫਾਰਮ ਤਾਂ ਪਾ ਲਈ ਸੀ, ਪੱਗ ਬੰਨੀ ਜਾਂਦਾ ਸੀ। ਫਿਰ ਇਹ ਕਹਿੰਦਾ ਵੀ ਮੈਂ ਜਾਣਾ ਨਹੀਂ, ਮੈਥੋਂ ਜਾਇਆ ਨਹੀਂ ਜਾਂਦਾ, ਮੈਨੂੰ ਚੱਕਰ ਆਉਂਦੇ ਆ, ਘਬਰਾਹਟ ਹੁੰਦੀ ਆ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਹਨਾ ਵੀ ਤੈਨੂੰ ਮੈਂ ਇੱਕ ਪਰੌਂਠਾ ਬਣਾ ਦਿੰਦੀ ਹਾਂ ਤੇ ਵੀ ਦੁਬਾਰੇ ਦਵਾਈ ਲੈ ਲਈ, ਉਹ ਤਾਂ ਉਲਟੀ ਰਾਹੀਂ ਨਿਕਲ ਗਈ ਸੀ ਜਿਹੜੀ ਲਈ ਸੀ। ਤੇ ਬਸ ਮੈਂ ਇਹਦੇ ਵਾਸਤੇ ਇੱਕ ਪਰੌਂਠਾ ਤੇ ਚਾਹ ਲੈ ਕੇ ਚੱਲੀ ਸੀ। ਰੀਸ਼ੂ ਨੇ ਇੱਥੇ ਕਰਤੀ ਸੀ ਜੀ ਉਲਟੀ, ਤੇ ਇੱਥੇ ਮੈਂ ਹੁਣ ਪਾਣੀ ਨਾਲ ਧੋਤਾ। ਤੇ ਇੱਧਰ ਦੁੱਧ ਧਰਿਆ ਹੋਇਆ ਗਰਮ ਕਰਨ ਵਾਸਤੇ, ਤੇ ਇੱਧਰ ਸੌਦਾ ਵੀ ਪਾਉਣ ਵਾਲਾ ਰਾਸ਼ਨ ਪਾਉਂਗੀ ਮੈਂ ਡੱਬਿਆਂ 'ਚ। ਤੇ ਇੱਧਰ ਆਟਾ ਵਗੈਰਾ ਗੁੰਨਣਾ ਮੈਂ ਛਾਣ ਕੇ ਰੱਖਤਾ। ਤੇ ਨਾਸ਼ਤਾ ਤਾਂ ਹਨਾ ਉਹ ਖਾ ਕੇ ਨਹੀਂ ਗਿਆ ਕੁਛ ਵੀ। ਤੇ ਬਸ ਹਨਾ ਇੱਧਰ ਵੀ ਖਲਾਰਾ ਪਿਆ, ਦੇਖੋ ਜੀ ਕਿਵੇਂ ਆ। ਕੱਲ੍ਹ ਕੱਪੜੇ ਧੋਤੇ ਸੀ ਉਵੇਂ ਪਏ ਆ, ਤੈਅ ਲਾਉਣ ਦਾ ਟਾਈਮ ਹੀ ਨਹੀਂ ਲੱਗਿਆ, ਅੱਜ ਦੇਖਦੇ ਹਾਂ। ਤੇ ਇੱਧਰ ਪਿਆ ਸਾਰਾ ਖਲਾਰਾ ਸਾਰੇ, ਬਸ ਸਵੇਰੇ ਸਵੇਰੇ ਤਾਂ ਹੀ ਹੁੰਦਾ। ਤੇ ਰੀਸ਼ੂ ਨੂੰ ਸਕੂਲ ਤਾਂ ਮੈਂ ਭੇਜਤਾ ਕਿਉਂਕਿ ਉਹਦਾ ਐਗਜ਼ਾਮ ਸੀ ਅੱਜ ਤੇ ਘਬਰਾਹਟ ਵਾਲੀ ਹੋਈ ਜਾਂਦੀ ਸੀ ਉਹਨੂੰ। ਤੇ ਮੈਂ ਪਹਿਲਾਂ ਤਾਂ ਗੋਲੀ ਘਬਰਾਹਟ ਦੀ ਤੇ ਬੁਖਾਰ ਦੀ ਦੇਤੀ, ਸਿਰ ਵੀ ਦਰਦ ਕਰਦਾ ਸੀ, ਕਹਿੰਦਾ ਸੀ ਮੈਨੂੰ ਬੁਖਾਰ ਹੋਇਆ ਪਿਆ ਲੱਗਦਾ। ਤੇ ਬਿਸਕੁਟ ਖਵਾਏ ਸੀ ਦੋ ਸੁਬਾਹ, ਕਹਿੰਦਾ ਮੈਂ ਖਾਣੇ ਨਹੀਂ, ਕਹਿੰਦਾ ਵੀ ਐਂ ਦੇ ਦੇ। ਮੈਂ ਕਿਹਾ ਨਹੀਂ ਵੀ ਖਾਲੀ ਪੇਟ ਨਹੀਂ ਖਾਈ ਦਵਾਈ ਲਈ ਦੀ। ਫਿਰ ਦੋ ਬਿਸਕੁਟ ਮੁੱਲੋ ਮੁੱਲੀ ਖਵਾ ਤੇ ਬਾਅਦ 'ਚ ਹੈ ਨਾ ਗੋਲੀਆਂ ਦਿੱਤੀਆਂ ਤੇ ਬਾਅਦ 'ਚ ਉਲਟੀ ਆ ਗਈ ਉਹਨੂੰ, ਉਲਟੀ ਆ ਗਈ ਸੀ। ਤੇ ਫਿਰ ਥੋੜ੍ਹਾ ਮੋਟਾ ਪੜ੍ਹਿਆ, ਕੱਲ੍ਹ ਵੀ ਨਹੀਂ ਉਹ ਤੋਂ ਪੜ੍ਹਿਆ ਗਿਆ, ਸ਼ਹਿਰ ਜਾ ਵੜੇ। ਬਸ ਆ ਕੇ ਫਿਰ 6, 5:45 ਆਏ, ਵੀਡੀਓ ਐਡਿਟ ਕਰਨ ਲੱਗ ਗਏ, ਟਾਈਮ ਲੱਗ ਗਿਆ ਤੇ ਬਸ ਫਿਰ ਤਾਂ ਕਰਕੇ ਹੈ ਨਾ ਪੜ੍ਹਿਆ ਨਹੀਂ ਉਹ। ਕਹਿੰਦਾ ਮੈਂ ਸਵੇਰੇ ਪੜ੍ਹ ਲੂੰਗਾ ਵੀ ਜਲਦੀ ਉੱਠ ਕੇ, ਵੀ ਦੋ ਲੈਸਨ ਹੀ ਆ, ਫਿਜ਼ੀਕਲ ਦਾ ਪੇਪਰ ਸੀ ਅੱਜ। ਤੇ ਮੈਂ ਕਿਹਾ ਚੱਲ ਪੜ੍ਹ ਲੂਗਾ। ਤੇ ਹੁਣ ਉਹ ਹੈ ਨਾ ਬਸ ਬਿਮਾਰ ਹੋਇਆ ਪਿਆ। ਮੈਂ ਫਿਰ ਉਹਨੂੰ ਇਨੋ ਲਿਆ ਕੇ ਪਿਆਇਆ, ਇਨੋ ਤਾਂ ਪੀ ਗਿਆ। ਫਿਰ ਦਵਾਈ ਮੈਂ ਨਾਲ ਦੇਤੀ, ਉਲਟੀ ਦੀ ਵੀ ਦੇਤੀ ਤੇ ਬੁਖਾਰ ਦੀ ਵੀ ਦੇਤੀ। ਮੈਂ ਕਿਹਾ ਜੇ ਤੈਨੂੰ ਘਬਰਾਹਟ ਹੋਈ ਜ਼ਿਆਦਾ ਵੀ ਉਲਟੀ ਵਾਂਗੂ ਹੋਇਆ ਤਾਂ ਲੈ ਲਈ ਗੋਲੀ। ਤੇ ਹੁਣ ਉਹ ਕਹਿੰਦਾ ਸੀ ਵੀ ਮੈਂ ਦੇਣਾ ਨਹੀਂ ਪੇਪਰ, ਵੀ ਸਰ ਨੂੰ ਫੋਨ ਲਾ ਦੇ। ਮੈਂ ਕਿਹਾ ਸਰ ਵੀ ਹੈ ਨਾ ਸਰ ਨੇ ਕੀ ਕਹਿਣਾ, ਉਹਨਾਂ ਨੇ ਕੈਂਸਲ ਕਰ ਦੇਣਾ ਤੇਰਾ ਪੇਪਰ, ਵੀ ਨੰਬਰ ਕੱਟ ਲੈਣੇ ਆ, ਕਿਉਂਕਿ ਮੰਥਲੀ ਟੈਸਟ ਹੁੰਦੇ ਫਿਰ ਤਾਂ ਆਪਾਂ ਵੀ ਹੈ ਨਾ ਕਹਿ ਦਿੰਦੇ। ਤੇ ਮੈਂ ਕਿਹਾ ਚੱਲ ਮੈਂ ਫੋਨ ਲਾ ਦੂੰਗੀ ਵੀ ਸਰ ਨੂੰ, ਤੇਰੇ ਟੀਚਰ ਨੂੰ, ਤੇ ਵੀ ਕਹਿ ਦਾਂਗੇ ਵੀ ਹੈ ਨਾ ਮਾੜਾ ਜਿਹਾ ਧਿਆਨ ਰੱਖਿਓ ਵੀ ਜੇ ਜ਼ਿਆਦਾ ਬਿਮਾਰ ਹੁੰਦਾ ਦਿਖਿਆ ਤਾਂ ਤੁਸੀਂ ਭੇਜ ਦਿਓ। ਤੇ ਵੀ ਵੈਸੇ ਮੈਂ ਇਹਨੂੰ ਮੈਡੀਸਨ ਦਿੱਤੀ ਹੈ ਨਾਲ। ਤੇ ਹੁਣ ਚਲਿਆ ਤਾਂ ਗਿਆ, ਹੁਣ ਪਤਾ ਨਹੀਂ ਹੈ ਨਾ, ਦੇਖਦੀ ਹਾਂ ਮੈਂ ਵੀ ਕਰਕੇ ਫੋਨ। 8:15 ਹੋ ਗਏ, 8:30 ਲਾਉਂਦੀ ਹਾਂ, ਫਿਰ ਪੁੱਛਦੀ ਹਾਂ ਕੀ ਕਹਿੰਦੇ ਆ ਟੀਚਰ। ਠੀਕ ਹੈ ਜੀ। ਤੇ ਹੁਣ ਮੈਂ ਬਸ ਆਟਾ ਗੁੰਨਣ ਲੱਗਦੀ ਹਾਂ, ਆਟਾ ਗੁੰਨ ਕੇ ਫਿਰ ਰਸੋਈ 'ਚ ਭਾਂਡੇ ਭੁੰਡੇ ਸਾਫ਼ ਕਰਦੀ ਹਾਂ। ਚਲੋ ਜੀ ਠੀਕ ਹੈ, ਫਿਰ ਆਪਾਂ ਕਰਦੇ ਹਾਂ ਕੰਮ ਕਾਰ। ਤੇ ਇੱਥੇ ਲੱਗ ਗਈ ਸੀ ਮੈਂ ਆਟਾ ਗੁੰਨਣ ਤੇ ਰੀਸ਼ੂ ਨੂੰ ਬਸ ਮੈਂ ਪਰੌਂਠਾ ਦਿੱਤਾ ਸੀ, ਮੈਂ ਕਿਹਾ ਖਾ ਲਾ, ਉਹ ਕਹਿੰਦੇ ਨਹੀਂ ਖਾਣਾ। ਬਸ ਫਿਰ ਮੈਂ ਉਹਨੂੰ ਇਨੋ ਜਿਹੀ ਦੇਤੀ ਸੀ, ਇਨੋ ਦੇ ਕੇ ਤੇ ਫਿਰ ਮੈਂ ਇੱਥੇ ਆਟਾ ਗੁੰਨਿਆ ਸੀ। ਸੁਬਾਹ ਦਾ ਨਾਸ਼ਤਾ ਤਾਂ ਬਣ ਗਿਆ ਸੀ ਮੇਰਾ ਤੇ ਬਾਕੀ ਹੈ ਨਾ ਮੈਂ ਦੁਪਹਿਰ ਜੋਗਾ ਗੁੰਨਣਾ ਸੀ ਆਟਾ। ਫਿਰ ਮੈਂ ਕਿਹਾ ਵੀ ਹੁਣ ਤਾਂ ਹੈ ਨਾ ਵੀ ਪਰਾਤ ਪਈ ਆ ਤੇ ਫਿਰ ਮੈਂ ਪਰਾਤ ਮਾਂਜਣੀ ਸੀ। ਮੈਂ ਕਿਹਾ ਚੱਲ ਆਟਾ ਗੁੰਨ ਕੇ ਆਪਾਂ ਵੀ ਕੋਲੇ 'ਚ ਕੱਢ ਦਾਂਗੇ ਤੇ ਉਦੋਂ ਬਾਅਦ ਫਿਰ ਆਪਾਂ ਹੈ ਨਾ ਵੀ ਉਹ ਕੰਮ ਕਾਰ ਆਪਦੇ ਕਰ ਲਾਂਗੇ ਸ਼ੁਰੂ ਆਪਦੇ ਜਿੰਨੇ ਵੀ ਰਹਿੰਦੇ ਆ, ਤੇ ਵੀ ਇਹਨੂੰ ਫਰਿੱਜ 'ਚ ਰੱਖ ਦਾਂਗੇ ਆਟੇ ਨੂੰ ਗੁੰਨ ਕੇ। ਤੇ ਮੈਂ ਬਸ ਇੱਥੇ ਫਟਾਫਟ ਗੁੰਨੀ ਜਾਂਦੀ ਆਟਾ, ਮੈਂ ਥੋੜ੍ਹਾ ਹੀ ਗੁੰਨੂੰਗੀ ਬਸ ਦੁਪਹਿਰ ਦਾ ਸਬਜ਼ੀ ਜਾਂ ਸ਼ਾਮ ਦਾ, ਕਿਉਂਕਿ ਮੈਂ ਜਾਣਾ ਸੀ ਸ਼ਹਿਰ, ਇਸ ਕਰਕੇ ਫਿਰ ਮੈਂ ਕਿਹਾ ਸ਼ਾਮ ਦਾ ਵੀ ਗੁੰਨੀ ਜਾਂਦੀ ਹਾਂ ਤੇ ਵੀ ਸਬਜ਼ੀ ਸੁਬਜ਼ੀ ਆਪਾਂ ਦੁਪਹਿਰੇ ਬਣਾ ਲਾਂਗੇ ਤਾਂ ਕਰਕੇ। ਤੇ ਬਸ ਫਿਰ ਮੈਂ ਉੱਧਰ ਵੀ ਹੈ ਨਾ ਦੇਖੀ ਜਾਂਦੀ ਸੀ ਬਾਹਰ। ਤੇ ਅੱਜ ਪਹਿਲਾਂ ਮੈਂ ਕੱਪੜੇ ਧੋਣ ਦੀ ਸਲਾਹ ਕਰਦੀ ਸੀ, ਕਿਉਂਕਿ ਪਾਉਣ ਵਾਲੇ ਕੱਪੜੇ ਵੀ ਸੀ, ਗੱਦਿਆਂ ਦੇ ਕਵਰ ਧੋਣੇ ਸੀ, ਟਾਵਲ ਵਗੈਰਾ ਧੋਣੇ ਸੀ। ਫਿਰ ਮੈਂ ਕੈਂਸਲ ਹੀ ਕਰਤਾ, ਮੈਂ ਕਿਹਾ ਸਬਜ਼ੀ ਵਗੈਰਾ ਬਣਾਉਣੀ ਆ ਤੇ ਫਿਰ ਤਾਂ ਕਰਕੇ ਮੈਂ ਕਿਹਾ ਥਕਾਵਟ ਜਿਹੀ ਹੋਈ ਪਈ ਸੀ ਕੱਲ੍ਹ ਦੀ, ਹੱਡੀਆਂ 'ਚ ਚੀਸਾਂ ਪਈ ਜਾਂਦੀਆਂ ਸੀ ਇੱਕ ਲੱਤਾਂ 'ਚ, ਫਿਰ ਮੈਂ ਕੈਂਸਲ ਕਰਤੇ ਧੋਣੇ। ਮੈਂ ਕਿਹਾ ਚੱਲ ਕੱਲ੍ਹ ਨੂੰ ਸੰਡੇ ਆ, ਵੀ ਕੱਲ੍ਹ ਨੂੰ ਧੋ ਲਾਂਗੇ ਆਪਾਂ। ਤੇ ਵੀ ਕੱਲ੍ਹ ਨੂੰ ਸਾਰੇ ਧੋਤੇ ਜਾਣਗੇ ਤੇ ਫਿਰ ਆਪਾਂ ਹੈ ਨਾ ਵੀ ਹੋਰ ਕੰਮ ਵੀ ਕਰਨੇ, ਕਿਉਂਕਿ ਝਾੜੂ ਵਗੈਰਾ ਲਾਉਣਾ ਸਾਰੇ ਵਿਹੜੇ ਵੂਹੜੇ 'ਚ, ਕਿਉਂਕਿ ਮੈਂ ਕੰਧੋਲੀ ਤੱਕ ਹੀ ਲਾਉਂਦੀ ਹਾਂ ਝਾੜੂ ਸਾਰਾ। ਫਿਰ ਮੈਂ ਇੱਕ ਦਿਨ ਲਾਉਂਦੀ ਹੁੰਦੀ ਹਾਂ, ਹਫ਼ਤੇ ਕੁ ਬਾਅਦ ਲਾ ਦਿੰਦੀ ਹੁੰਦੀ ਅਸੀਂ ਇਕੱਠੇ ਹੀ। ਤੇ ਇੰਨਾ ਤਾਂ ਹੁੰਦਾ ਨਹੀਂ ਕੂੜਾ ਕਾੜਾ, ਬਸ ਹੈ ਨਾ ਮਿੱਟੀ ਮੁੱਟੀ ਜਿਹੀ ਹੁੰਦੀ ਹੈ ਜਾਂ ਪੱਤੇ ਵਗੈਰਾ ਹੁੰਦੇ ਆ। ਤੇ ਬਸ ਫਿਰ ਮੈਂ ਇੱਥੇ ਆਟਾ ਗੁੰਨ ਕੇ ਕਰਤਾ ਸੀ ਰੈਡੀ, ਤੇ ਬਸ ਫਿਰ ਮੈਂ ਇੱਥੇ ਪਰਾਤ 'ਚ ਪਾਣੀ ਪਾ ਦੂੰਗੀ ਹੁਣ। ਤੇ ਪਰਾਤ ਦੇ ਵਿੱਚ ਪਾਣੀ ਪਾ ਕੇ ਤੇ ਫਿਰ ਮੈਂ ਪਾਉਂਗੀ ਬਾਅਦ ਦੇ ਵਿੱਚ। ਪਹਿਲਾਂ ਮੈਂ ਕਿਹਾ ਭਾਂਡੇ ਜਿਹੇ ਸਾਫ਼ ਕਰਦਾ ਜਿਹੜੇ ਪਏ ਸੀ ਦੋ ਤਿੰਨ। ਤੇ ਇੱਥੇ ਮੈਂ ਆਟੇ ਵਾਲੇ ਹੱਥ ਧੋਣ ਲੱਗ ਗਈ ਸੀ। ਮੈਂ ਕਿਹਾ ਆਟੇ ਵਾਲੇ ਹੱਥ ਧੋ ਲਾਂ ਫਟਾਫਟ, ਤੇ ਧੋ ਕੇ ਤੇ ਫਿਰ ਬਸ ਮੈਂ ਹੈ ਨਾ ਡੱਬਾ ਧੋ ਦੂੰਗੀ ਜਿਹਦੇ 'ਚ ਆਟਾ ਗੁੰਨਿਆ ਸੀ ਜਿਹਦੇ ਨਾਲ, ਪਾਣੀ ਨਾਲ। ਤੇ ਸਾਫ਼ ਹੀ ਸੀ ਬਸ, ਮੈਂ ਇਹਨੂੰ ਧੋ ਕੇ ਬਸ ਚੰਗੀ ਤਰ੍ਹਾਂ ਤੇ ਇੱਥੇ ਟੰਗਤਾ ਸੀ। ਫਿਰ ਬਸ ਭਾਂਡੇ ਸੀ ਮੈਂ ਉਹਨਾਂ ਨੂੰ ਲੱਗ ਗਈ ਸੀ ਮਾਂਜਣ। ਪਹਿਲਾਂ ਧੋ ਕੇ ਮੈਂ ਇੱਕ ਸਾਈਡ ਕਰ ਲੂੰਗੀ ਸਾਰੇ ਭਾਂਡਿਆਂ ਨੂੰ, ਤੇ ਭਾਂਡਿਆਂ ਨੂੰ ਸਾਈਡ 'ਤੇ ਕਰਕੇ ਫਿਰ ਬਸ ਆਪਾਂ ਧੋ ਦਾਂਗੇ, ਮਾਂਜ ਦਾਂਗੇ ਸਾਬਣ ਦੇ ਨਾਲ। ਤੇ ਬਸ ਹੈ ਨਾ ਫਿਰ ਤਵਾ ਮਾਂਜਣ ਲੱਗ ਗਈ ਸੀ ਮੈਂ ਪਹਿਲਾਂ। ਮੈਂ ਕਿਹਾ ਤਵਾ ਮਾਂਜਦਾ ਫਿਰ ਹੀ ਆਪਾਂ ਭਾਂਡੇ ਵਾਸ਼ ਕਰਾਂਗੇ। ਤੇ ਤਵਾ ਮੈਂ ਰੋਟੀ ਤੋਂ ਪਹਿਲਾਂ ਤੇ ਰੋਟੀ ਤੋਂ ਬਾਅਦ ਜ਼ਰੂਰ ਮਾਂਜ ਕੇ ਰੱਖਦੀ ਹਾਂ। ਤੇ ਬਸ ਫਿਰ ਮੈਂ ਇੱਥੇ ਫਟਾਫਟ ਲੱਗ ਗਈ ਸੀ ਉਹਨੂੰ ਮਾਂਜਣ, ਤੇ ਚੰਗੀ ਤਰ੍ਹਾਂ ਮਾਂਜ ਕੇ ਇਹਨੂੰ ਰੱਖ ਦਾਂਗੇ ਆਪਾਂ ਸਾਈਡ 'ਤੇ। ਤੇ ਉਦੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਭਾਂਡੇ ਸਾਫ਼ ਕਰਤੇ ਸੀ, ਨਹੀਂ ਸਾਫ਼ ਕਰਨੇ ਸੀ ਹਜੇ ਮੈਂ ਭਾਂਡੇ। ਤੇ ਫਿਰ ਮੈਂ ਪਹਿਲਾਂ ਗੈਸ ਸਾਫ਼ ਕਰਨ ਲੱਗ ਗਈ ਸੀ, ਕਿਉਂਕਿ ਨਾ ਮੇਰਾ ਦੁੱਧ ਧਰਿਆ ਹੋਇਆ ਸੀ ਗਰਮ ਕਰਨ ਵਾਸਤੇ। ਤੇ ਮੈਂ ਕਿਹਾ ਵੀ ਦੁੱਧ ਨੂੰ ਉਬਾਲਾ ਆ ਜਾਊਗਾ ਤੇ ਫਿਰ ਆਪਾਂ ਇੱਧਰ ਸਲਫ ਵਗੈਰਾ ਵੀ ਚੰਗੀ ਤਰ੍ਹਾਂ ਸਾਫ਼ ਕਰ ਦਈਏ ਪਹਿਲਾਂ ਗੈਸ ਗੂਸ, ਤੇ ਵੀ ਫਿਰ ਆਪਾਂ ਇੱਧਰ ਰੱਖ ਦਾਂਗੇ ਦੁੱਧ। ਤੇ ਤਾਂ ਕਰਕੇ ਫਿਰ ਮੈਂ ਕਿਹਾ ਭਾਂਡੇ ਬਾਅਦ 'ਚ ਮਾਂਜਦੀ ਹਾਂ, ਪਹਿਲਾਂ ਮੈਂ ਵੀ ਆਹ ਕਰਦਾ ਸਲਫ ਵਗੈਰਾ ਸਾਫ਼, ਗੈਸ ਗੂਸ। ਬਸ ਫਿਰ ਮੈਂ ਲੱਗ ਗਈ ਸੀ ਫਟਾਫਟ ਸਾਫ਼ ਕਰਨ, ਤੇ ਪਰਾਤ ਇੱਧਰਲੀ ਸਾਈਡ ਕਰਤੀ ਸੀ। ਤੇ ਹੁਣ ਉੱਪਰ ਦੀ ਸੁੱਕਾ ਕੱਪੜਾ ਫੇਰ ਦੂੰਗੀ, ਪਹਿਲਾਂ ਗਿੱਲਾ ਫੇਰਿਆ ਸੀ, ਫੇਰ ਕੇ ਤੇ ਫਿਰ ਦੂਜਾ ਸੁੱਕਾ ਫੇਰ ਕੇ ਤੇ ਬਸ ਆਪਣੀ ਸਲਫ ਹੋ ਜੂਗੀ ਰੈਡੀ, ਤੇ ਗੈਸ ਵੀ ਸਾਫ਼ ਹੋ ਗਿਆ। ਤੇ ਬਸ ਹੁਣ ਮੈਂ ਇੱਥੋਂ ਸਾਫ਼ ਕਰਕੇ ਸਾਰਾ ਕੁਛ ਫਿਰ ਮੈਂ ਲੱਗੂੰਗੀ ਭਾਂਡੇ ਧੋਣ। ਤੇ ਬਸ ਫਿਰ ਹੈ ਨਾ ਫਟਾਫਟ ਕਰੀ ਜਾਂਦੀ ਹਾਂ ਕੰਮ ਤਾਂ, ਹੈ ਨਾ ਕੰਮ ਤਾਂ ਕਰਨਾ ਹੀ ਆ ਹੁਣ, ਭਾਵੇਂ ਕਿਤੋਂ ਮਰਜ਼ੀ ਸ਼ੁਰੂਆਤ ਕਰ ਲਈਏ, ਸ਼ੁਰੂ ਤਾਂ ਕਰਨਾ ਹੀ ਪੈਂਦਾ, ਚਾਹੇ ਰੂਮ ਤੋਂ ਕਰ ਲਓ ਚਾਹੇ ਰਸੋਈ ਤੋਂ ਕਰ ਲਓ, ਇੱਕ ਸਾਈਡ ਤੋਂ ਤਾਂ ਲੱਗਣਾ ਹੀ ਪੈਂਦਾ। ਤੇ ਮੈਂ ਇੱਥੇ ਨਾ ਚੱਕ ਰਹੀ ਸੀ ਇੱਧਰ ਹੈ ਨਾ ਆਹ ਸਲਫ ਦਾ ਕੱਪੜਾ ਜਿਹਾ ਸੀ, ਆਹ ਮੈਟ ਜਿਹਾ, ਤੇ ਨਾ ਪਤਾ ਨਹੀਂ ਕੂਲਰ ਦੀ ਹਵਾ ਨਾਲ ਥੱਲੇ ਡਿੱਗ ਗਿਆ, ਪਤਾ ਨਹੀਂ ਕਿਵੇਂ ਹੋਇਆ ਤੇ ਥੱਲੇ ਡਿੱਗਿਆ ਪਿਆ ਸੀ। ਫਿਰ ਮੈਂ ਇੱਥੇ ਹੈ ਨਾ ਇਹਨੂੰ ਚੱਕ ਲਿਆ ਸੀ ਥੱਲੋਂ, ਸੋਫੇ ਦੇ ਪਿਛਲੀ ਸਾਈਡ ਪਿਆ ਸੀ। ਤੇ ਇਹਨੂੰ ਹੁਣ ਮੈਂ ਵਿਛਾਊਂਗੀ ਹੈ ਨਾ, ਚੰਗੀ ਤਰ੍ਹਾਂ ਝਾੜ ਕੇ ਵਿਛਾ ਦੂੰਗੀ। ਤੇ ਫਿਰ ਵਿਛਾ ਕੇ ਇਹਦੇ ਉੱਤੇ ਜਿਹੜਾ ਸਮਾਨ ਰੱਖਿਆ ਹੋਇਆ ਸੀ ਮੈਂ ਉਹ ਸੈੱਟ ਕਰਕੇ ਰੱਖ ਦੂੰਗੀ।
ਇੱਥੇ ਫਿਰ ਮੈਂ ਗੱਦਿਆਂ ਦੇ ਚੱਕ ਤੇ ਸੀ, ਗੱਦਿਆਂ ਦੇ ਕਵਰ ਲਾਤੇ ਸੀ ਉੱਪਰੋਂ। ਤੇ ਬਸ ਇੱਥੇ ਫਿਰ ਮੈਂ ਲੱਗ ਗਈ ਸੀ ਨਾ, ਆਹ ਸੈਲਫ ਦੇ ਉੱਪਰ ਕਿਤਾਬਾਂ ਪਈਆਂ ਸੀ, ਬੁੱਕਾਂ, ਇਹਨਾਂ ਨੂੰ ਸੈੱਟ ਕਰਨ। ਤੇ ਆਹ ਰੀਸ਼ੂ ਨੂੰ ਮਿਲਿਆ ਸੀ ਸਿੱਖ ਕਮਿਸ਼ਨਰੀ ਵੱਲੋਂ। ਤੇ ਬਸ ਹੈ ਨਾ ਇਹ ਲਿਆਇਆ ਸੀ ਕੱਲ੍ਹ, ਮੈਨੂੰ ਦਿਖਾਉਂਦਾ ਸੀ, ਫਿਰ ਮੈਂ ਇੱਥੇ ਰੱਖਤਾ। ਮੈਂ ਕਿਹਾ ਬਾਅਦ ਦੇ ਵਿੱਚ ਮੈਂ ਰੱਖ ਦੂੰਗੀ ਵੀ ਹੈ ਨਾ, ਜਿਹੜੇ ਇਹਦੇ ਕਾਗਜ਼ ਪੱਤਰ ਉਹਨਾਂ ਦੇ ਵਿੱਚ ਸਾਰੇ ਸਰਟੀਫਿਕੇਟ ਜਿੱਥੇ ਪਏ ਉੱਥੇ ਰੱਖ ਦੂੰਗੀ। ਫਿਰ ਮੈਂ ਇੱਥੇ ਰੱਖਤੇ ਸੀ ਇੱਕ ਸਾਈਡ 'ਤੇ। ਇੱਕ ਤਾਂ ਇਹ ਤੇਲ ਲਿਆਂਦਾ, ਆਹ ਸ਼ੈਂਪੂ ਹੋ ਗਿਆ, ਲਿਫਾਫੇ 'ਚ ਪਵਾਏ ਸੀ, ਕਲੀਨਿਕ ਪਲੱਸ ਸ਼ੈਂਪੂ ਦਾ। ਠੀਕ ਹੈ ਜੀ। ਆਹ ਲਿਆਂਦੀਆਂ ਬੜੀਆਂ, ਆਹ ਲਿਆਂਦੇ ਬਿਸਕੁਟ, ਪਕੌੜੇ, ਆਹ ਹੈਗੇ ਰਸ, ਆਹ ਪਕੌੜੇ ਆ, ਚਾਰ ਪੈਕਟ ਆ ਪਕੌੜਿਆਂ ਦੇ, ਸਬਜ਼ੀ ਵਾਲੇ। ਆਹ ਦਾਲ ਹੈ ਸਾਬਤੀ ਮੂੰਗੀ। ਆਹ ਲਿਆਂਦੀ ਸੌਂਫ, ਸੌਂਫ ਇਹ ਚਾਹ ਚੂਹ 'ਚ ਪਾ ਲਿਆ ਕਰਾਂਗੇ, ਉਹ ਵੀ ਗੁੜ ਨਾਲ ਖਾਧੀ ਵਧੀਆ ਹੁੰਦੀ ਹੈ, ਰੋਟੀ ਤੋਂ ਬਾਅਦ ਖਾਣਾ ਹਜ਼ਮ ਹੋ ਜਾਂਦਾ। ਆਹ ਲਿਆਂਦੀਆਂ ਸੇਵੀਆਂ, ਆਹ ਲਿਆਂਦੇ ਬਦਾਮ, ਰੀਸ਼ੂ ਨੂੰ ਲਿਆ ਕੇ ਦਿੱਤੇ ਆ। ਮੈਂ ਕਿਹਾ ਉਹਦਾ ਸਿਰ ਜਿਹਾ ਕਮਜ਼ੋਰ ਆ, ਚੱਲ ਖਾ ਲਿਆ ਕਰੂਗਾ। ਇਹ ਇੱਕ ਨਿਗਾਹ ਘੱਟ ਆ ਰੀਸ਼ੂ ਦੀ, ਇਹਨੂੰ ਹਨਾ ਵੀ ਬਦਾਮ, ਮਿਸ਼ਰੀ ਤੇ ਸੌਂਫ। ਮਿਸ਼ਰੀ ਆਪਾਂ ਲਿਆਂਦੀ ਨਹੀਂ, ਅੱਜ ਲੈ ਕੇ ਆਵਾਂਗੇ। ਤੇ ਤਿੰਨਾਂ ਚੀਜ਼ਾਂ ਨੂੰ, ਸੌਂਫ ਨੂੰ, ਮਿਸ਼ਰੀ ਨੂੰ, ਬਦਾਮ ਨੂੰ ਇੱਕੋ ਹੀ ਲੈ ਕੇ ਇਹਦੀ ਮਾਤਰਾ ਹਨਾ, ਫਿਰ ਇਹਨੂੰ ਗ੍ਰਾਈਂਡ ਕਰਕੇ ਦੁੱਧ ਨਾਲ ਦੇ ਦਿਆ ਕਰਾਂਗੇ ਰਾਤ ਨੂੰ, ਨਿਗਾਹ ਵਾਸਤੇ ਚੰਗਾ ਹੁੰਦਾ। ਮੈਂ ਵੀ ਖਾ ਲਿਆ ਕਰੂੰ ਇੱਕ ਚਮਚਾ, ਮੈਂ ਦੁੱਧ ਤੋਂ ਬਿਨਾਂ ਖਾ ਲਿਆ ਕਰੂੰ, ਦੁੱਧ ਤਾਂ ਨਹੀਂ ਪੀਂਦੀ। ਆਹ ਨਮਕ, ਆਹ ਵੀ ਚੌਲ ਆ, ਆਹ ਤਾਂ ਚੌਲ ਆ, ਉਹ ਸੇਵੀਆਂ ਸੀ। ਖੀਰ ਵਾਲੇ ਲਿਆਂਦੇ ਚੌਲ। ਆਹ ਸ਼ੱਕਰ ਆ, ਆਹ ਵੀ ਸ਼ੱਕਰ ਆ। ਆਹ ਜਮੈਣ ਆ। ਜਮੈਣ ਵੀ ਜਿਵੇਂ ਢਿੱਡ ਢੁੱਡ ਦੁਖਦਾ ਹਨਾ, ਵਧੀਆ ਹੁੰਦੀ ਹੈ। ਬਾਕੀ ਧੂਣੀ ਧਾਣੀ ਵੀ ਦਿੱਤੀ ਜਾਂਦੀ ਆ, ਵਧੀਆ ਹੁੰਦੀ ਆ। ਆਹ ਕਾਲੇ ਚਣੇ ਆ। ਇਹ ਹੁਣ ਕੰਜਕਾਂ ਖਵਾਵਾਂਗੇ, ਕੜਾਹੀਆਂ ਹੋਣਗੀਆਂ, ਫਿਰ ਕੰਮ ਆ ਜਾਣਗੇ। ਬਾਕੀ ਸਬਜ਼ੀ ਸੁਬਜ਼ੀ ਨੂੰ ਆ ਜਾਂਦੇ। ਆਹ ਧੋਈ ਮੂੰਗੀ ਦੀ ਦਾਲ, ਆਹ ਗੁੜ। ਆਹ ਹੈਗੀ ਖੰਡ। ਖੰਡ ਮੈਂ 5 ਕਿੱਲੋ ਲਿਆਈ ਆ। ਸ਼ੱਕਰ ਲਿਆਈ 2 ਕਿੱਲੋ। ਆਹ ਲਿਆ ਕੇ ਦਿੱਤੇ ਉਹਨਾਂ ਨੇ ਮੈਗੀ, ਕਹਿੰਦੇ ਮੈਗੀ ਖਾਣੀ ਆ। ਕਿਤੇ ਕਿਤੇ ਬਣਾ ਲਿਆ ਕਰਾਂਗੇ, ਡੇਲੀ ਨਹੀਂ ਸਾਡੇ ਖਾਂਦੇ। ਆਹ ਕੌਫੀ ਦੇ ਲਿਆਂਦੇ ਪਾਊਚ, ਕੌਫੀ ਦੇ ਲਿਆਏ ਆ ਪਾਊਚ ਜਿਹੇ, ਦੁੱਧ 'ਚ ਪਾ ਕੇ ਪੀਣ ਨੂੰ। ਆਹ ਹੈਗਾ ਘਿਓ ਡਾਲਡਾ। ਆਹ ਹੈਗੀਆਂ ਧੂਫਾਂ, 6 ਆ ਇਹ, ਇਕੱਠੀਆਂ ਹੀ ਲਿਆਈ ਫਿਰ ਮੈਂ। ਆਹ ਹੈਗਾ ਕੋਲਗੇਟ, ਇਹਦੇ 'ਚ ਦੋ ਹੁੰਦੇ ਕੋਲਗੇਟ, ਤੇ ਮੈਂ ਇਕੱਠੇ ਹੀ ਲਿਆਈ। ਮੈਂ ਕਿਹਾ ਚੱਲ 350 ਗ੍ਰਾਮ ਦੇ ਆ, 175 75 ਗ੍ਰਾਮ ਦੇ ਆ ਦੋ। ਤੇ ਆਹ ਹੈਗੇ ਮਾਰੀ ਲਾਈਟ ਬਿਸਕੁਟ, ਸ਼ੂਗਰ ਫ੍ਰੀ ਹੁੰਦੇ ਜਿਹੜੇ, ਇਹ ਲਿਆਂਦੇ ਆ। ਇੱਕ ਪੈਕਟ ਲਿਆਈ ਮੈਂ। ਆਹ ਨਮਕੀਨ ਲਿਆਂਦੀ ਆ। ਆਹ ਲਿਆਂਦੀ ਚਾਹ ਪੱਤੀ ਟਾਟਾ ਅਗਨੀ, ਇਲਾਇਚੀ ਵਾਲੀ ਲੈਣੀ ਸੀ, ਮੈਂ ਕਿਹਾ ਉਹ ਵਰਤਦੇ ਆ। ਆਹ ਲਿਆਂਦੀ ਆ ਸਹੇਲੀ ਭਾਂਡੇ ਧੋਣ ਵਾਲੀ, ਦੋ ਲਿਆਂਦੇ ਪੈਕਟ ਮੈਂ। ਚੌਲ ਇੱਕ ਆਹ ਲਿਆਂਦੇ ਆ, ਇੱਕ ਆਹ ਲਿਆਂਦੇ, ਦੋ ਤਰ੍ਹਾਂ ਦੇ ਆ, ਇੱਕ ਵਾਈਟ ਆ, ਇੱਕ ਥੋੜ੍ਹੇ ਜਿਹੇ ਬਰਾਊਨ ਜਿਹੇ 'ਚ। ਤੇ ਆਹ ਹਲਦੀ ਮਿਰਚ, ਪਾਈਆ ਹਲਦੀ, ਪਾਈਆ ਮਿਰਚਾਂ, ਮਿਰਚਾਂ, ਹਲਦੀ। ਬਸ ਜੀ। ਲਿਆਂਦਾ ਪਕੌੜੀਆਂ ਦਾ ਪੈਕਟ, ਜਿਵੇਂ ਸਬਜ਼ੀ ਸੁਬਜ਼ੀ ਗੰਢੇ ਪਕੌੜੀਆਂ ਧਰੀਆਂ ਜਾਂਦੀਆਂ। ਬਸ ਹੋਰ ਨਹੀਂ ਕੁਛ ਲਿਆਂਦਾ। ਇਹ ਚਾਹ ਪੱਤੀ ਦੇ ਮੈਂ ਚਾਰ ਲਈ ਆ ਪੈਕਟ, ਪਾਈਆ ਪਾਈਆ ਦੇ ਆ, ਕਿਲੋ ਹੀ ਹੈ। ਚਲ ਕੋਲਿਆਂ ਦੇ ਚਾਰ ਆ, ਦੋ ਦਿਖਾ ਤੇ ਤੁਹਾਨੂੰ ਦੋ ਤੇ ਬਾਕੀ ਆ ਹੈਗੀਆਂ ਧੁੱਪਾਂ, ਤਿੰਨ ਆਹ ਸੀ, ਤਿੰਨ ਆਹ ਸੀ, ਛੇ ਛੇ ਪਕੌੜੀਆਂ ਦੋ ਹੀ ਲਈਆਂ, ਦੋ ਤਿੰਨ ਦੋ ਹੀ ਆ ਪਕੌੜੇ। ਬਸ ਆਹ ਭਾਂਡੇ ਧੋਣ ਵਾਲੀਆਂ ਦੋ ਲਈ ਸੈੱਟ ਜਿਹਾ। ਬਸ ਤੇ ਆਹ 2 ਮਹੀਨਿਆਂ ਦਾ ਇਕੱਠਾ ਹੀ ਲੈ ਆਏ ਅਸੀਂ। ਇਹ 3320 ਰੁਪਏ ਦਾ ਬਣਿਆ ਸੀ ਸਣੇ ਤੇਲ, 4 ਕਿੱਲੋ ਤੇਲ ਸਰ੍ਹੋਂ ਦਾ 160 ਰੁਪਏ ਕਿੱਲੋ ਲਾਇਆ। ਖੁੱਲ੍ਹੇ ਲੈ ਕੇ ਆਉਂਦੀ ਹੁੰਦੀ, ਖੁੱਲ੍ਹਾ ਵਧੀਆ ਰਹਿੰਦਾ, ਬੰਦ ਬੋਤਲ ਵਾਲਾ ਨਹੀਂ ਵਧੀਆ ਹੁੰਦਾ, ਨਾਲੇ ਉਹ 'ਚ ਥੋੜ੍ਹਾ ਜਿਹਾ ਘੱਟ ਹੁੰਦਾ। ਅਤੇ ਇਹ ਮੇਰੇ ਦੋ ਤਿੰਨ ਚੀਜ਼ਾਂ ਰਹਿ ਗਈਆਂ, ਸਰਫ ਰਹਿ ਗਿਆ ਅਤੇ ਕੱਪੜੇ ਧੋਣ ਵਾਲੀਆਂ ਲਿਆਉਂਦੀ ਹੁੰਦੀ ਦੋ ਕੁ ਟਿੱਕੀਆਂ, ਕਈ ਵਾਰ ਹੱਥ ਨਾਲ ਵੀ ਵਾਸ਼ ਕਰਨੇ ਪੈਂਦੇ ਕੱਪੜੇ, ਕਈ ਪੌਣਾ ਪੂਣਾ ਧੋਣਾ ਹੈ ਨਾ। ਅਤੇ ਬਾਕੀ ਇੱਕ ਕੁੱਕਰ ਦੀ ਰਬੜ ਲਿਆਉਣੀ ਸੀ, ਉਹ ਰਹਿ ਗਈ, ਕਿਉਂਕਿ ਭਾਫ ਨਿਕਲਦੀ ਰਹਿੰਦੀ ਕੁੱਕਰ ਦੀ। ਅਤੇ ਝਾੜੂ ਬੋਕਰ ਉਹ ਰਹਿ ਗਏ। ਦੇਖਦੇ ਹਾਂ ਅੱਜ ਜਾਣਾ ਦੁਬਾਰੇ ਅਤੇ ਫਿਰ ਦੇਖਦੇ ਹਾਂ, ਕਿਉਂਕਿ ਰਿਸ਼ੂ ਦੀ ਨਾ ਆਪਾਂ ਕੱਲ੍ਹ ਐਨਕ ਬਣਾ ਕੇ ਬਣਾਉਣੀ ਦੇ ਕੇ ਆਏ ਹਾਂ, ਉਹ ਕਹਿੰਦੇ ਕੱਲ੍ਹ ਨੂੰ ਲੈ ਜਿਓ। ਫਿਰ ਅੱਜ 12 ਵਜੇ ਤੋਂ ਬਾਅਦ ਜਾਵਾਂਗੇ, 2 ਕੁ ਵਜੇ ਕੱਲ੍ਹ ਵਾਲੇ ਟਾਈਮ ਹੀ, ਫਿਰ ਉਸੇ ਵਾਸਤੇ ਮੁੜ ਆਉਂਗੀ। ਉਦੋਂ ਦੇਖੂੰਗੀ ਫਿਰ ਮੈਂ ਵੀ ਸਮਾਨ ਲੈ ਆਉਂਗੀ ਜੇ ਟਾਈਮ ਲੱਗਿਆ ਤਾਂ। ਪਹਿਲਾਂ ਪੁੱਛ ਲੂੰਗੀ ਬੱਸ ਵਾਲੇ ਨੂੰ ਕਿੰਨੇ ਵਜੇ ਵਾਪਸੀ ਆ ਉਹੀ ਬੱਸ ਦੀ। ਜੇ ਅੱਧਾ ਕੁ ਘੰਟਾ ਪੌਣਾ ਘੰਟਾ ਹੋਇਆ ਫਿਰ ਆਪਾਂ ਲੈ ਲਾਂਗੇ ਸਮਾਨ, ਜੇ ਥੋੜ੍ਹਾ ਟਾਈਮ ਹੀ ਹੋਇਆ ਫਿਰ ਬਸ ਆਪਾਂ ਐਨਕ ਅਤੇ ਇੱਕ ਅੱਧੀ ਚੀਜ਼ ਲੈ ਲਾਂਗੇ, ਜਿਹੜੀ ਵੀ ਸਰੀ ਤੁਹਾਨੂੰ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਇੱਥੇ ਮੈਂ ਪਿਆਜ਼ ਛਿੱਲ ਲਏ ਸੀ ਅਤੇ ਇਹਨਾਂ ਨੂੰ ਚੀਰੂੰਗੀ ਹੁਣ, ਪਾਣੀ 'ਚ ਪਾਤੇ ਸੀ। ਅਤੇ ਇੱਧਰ ਗੱਦੇ ਪਏ ਆ ਮੇਰੇ ਬਾਹਰ ਅਤੇ ਉੱਪਰਲੇ ਕਵਰ ਲਾਤੇ ਸੀ, ਥੱਲੜੇ ਰਹਿੰਦੇ ਸੀ, ਇਹ ਵੀ ਮੈਂ ਲਾਉਣੇ ਆ। ਅਤੇ ਇੱਧਰ ਫਿਰ ਮੈਂ ਦਰੀਆਂ ਹੀ ਵਿਛਾਤੀਆਂ ਸੀ, ਦਰੀਆਂ ਵਿਛਾ ਕੇ ਉੱਪਰ ਵਿਛਾਤੀ ਸੀ ਬੈੱਡ ਸ਼ੀਟ, ਅਤੇ ਮੈਂ ਕਿਹਾ ਵੀ ਭੈੜਾ ਜਿਹਾ ਲੱਗਦਾ, ਚੱਲ ਇਹ ਵਿਛਾ ਦਿੰਦੀ ਹਾਂ ਕੇਰਾਂ।
ਚੱਲ ਵੀ ਮਿਲੀ ਆ। ਆਹ ਜੀ ਲੈ ਕੇ ਆਈ ਹਾਂ ਮੈਂ ਚੱਪਲਾਂ ਆਪਦੀਆਂ। ਮੇਰੇ ਨਾ ਤਿਲਕਦੀਆਂ ਚੱਪਲਾਂ ਥੱਲੋਂ ਫਰਸ਼ ਤੋਂ, ਬਾਥਰੂਮ 'ਚ ਚੱਪਲ ਹੈ ਇਹ ਤੇ ਫਰਸ਼ ਤੋਂ ਤਿਲਕ ਜਾਂਦੀ ਹੈ। ਤੇ ਇਹ ਲੈ ਕੇ ਆਈ ਹਾਂ ਮੈਂ। ਤੇ ਬਸ ਮੈਂ ਜਿਹੜੀ ਬੱਸ ਗਈ ਸੀ ਉਹੀ ਬੱਸ ਹੀ ਮੁੜ ਆਈ। ਮੈਂ ਟਾਈਮ ਨਹੀਂ ਲਾਇਆ, ਮੈਂ ਕਿਹਾ ਵੀ ਹਨੇਰਾ ਹੋ ਜਾਊਗਾ, ਵੀ 4:30 ਵਾਲੀ ਮਿਲਣੀ ਸੀ ਬੱਸ ਮੈਨੂੰ, ਉੱਥੇ 5:45, 5:15 ਹੋਣੇ ਸੀ। ਤੇ ਆਹ ਲਿਆਂਦੀ ਕੁੱਕਰ ਦੀ ਰਬੜ, ਇਹਦੀ ਭਾਫ ਨਿਕਲਦੀ ਸੀ ਤਾਂ ਕਰਕੇ। ਇੱਕ ਆਹ ਕਲਰ ਲਿਆਂਦਾ ਵਾਲਾਂ 'ਤੇ ਲਾਉਣ ਵਾਲਾ ਹੇਅਰ ਕਲਰ ਗੋਦਰੇਜ ਦਾ। ਤੇ ਇਹ ਪਹਿਲਾਂ 15 ਰੁਪਏ ਦਾ ਵੀ ਹੁੰਦਾ ਸੀ, ਫਿਰ 30 ਦਾ, ਹੁਣ 40 ਦਾ ਕਰਤਾ 30 ਵਾਲਾ। ਤੇ ਸਾਰਿਆਂ ਤੋਂ ਵੱਡਾ ਕੰਮ ਕੀ ਰੀਜਨ ਸੀ ਮੇਰੇ ਜਾਣ ਦਾ ਦੁਬਾਰੇ ਅੱਜ ਸ਼ਹਿਰ, ਇਹ ਹੈਗੀ ਹੈ ਰਿਸ਼ੂ ਦੀ ਐਨਕ ਚਸ਼ਮਾ, ਇਹਦੀ ਨਿਗਾਹ ਘੱਟ ਗਈ। ਤੇ ਇਹ ਕੱਲ੍ਹ ਅਸੀਂ ਬਣਾਉਣ ਗਏ ਸੀ ਤੇ ਕੱਲ੍ਹ ਉਹਨਾਂ ਨੇ ਦਿੱਤੀ ਨਹੀਂ, ਉਹ ਕਹਿੰਦੇ ਵੀ ਕੱਲ੍ਹ ਨੂੰ ਆਇਓ ਤੁਸੀਂ, ਲਾਈਟ ਹੈ ਨਹੀਂ ਸੀ ਉੱਥੇ ਤਾਂ ਕਰਕੇ। ਕਹਿੰਦੇ ਕੱਲ੍ਹ ਨੂੰ ਵੀ 12 ਵਜੇ ਤੋਂ ਬਾਅਦ ਲੈ ਲਿਓ। ਫਿਰ ਇਸ ਕਰਕੇ 12 ਵਜੇ ਤੋਂ ਬਾਅਦ ਅਸੀਂ ਕਾਲ ਕੀਤੀ, ਫਿਰ ਉਹ ਕਹਿੰਦੇ ਬਣੀ ਪਈ ਆ, ਰੈਡੀ ਆ, ਵੀ ਲੈ ਜਾਓ। ਫਿਰ ਮੈਂ 2 ਵਾਲੀ ਬੱਸ ਗਈ ਤੇ ਉਹੀ ਬੱਸ ਹੀ ਮੁੜ ਆਈ। 2:45 ਬੱਸ ਅੱਡੇ 'ਚ ਤੁਰੀ ਸੀ, 3 ਵਜੇ ਬਾਜ਼ਾਰ 'ਚ ਆ ਗਈ ਸੀ। ਤੇ ਉਹ ਬਸ ਹੁਣ ਆ ਕੇ ਚਾਹ ਹੀ ਬਣਾਈ ਆ ਮੈਂ। ਤੇ ਬਸ ਆਹੀ ਚੀਜ਼ਾਂ ਲਈਆਂ, ਲੈਣਾ ਤਾਂ ਹੋਰ ਵੀ ਸਮਾਨ ਸੀ, ਝਾੜੂ ਬੋਕਰ ਲੈਣਾ ਸੀ ਤੇ ਪਰ ਫਿਰ ਬੱਸ ਮੈਂ ਕਿਹਾ ਚੱਲ ਵੀ ਬੱਸ ਜੇ ਨਿਕਲ ਗਈ ਫਿਰ 4:30 ਮਿਲਣੀ ਸੀ ਮੈਨੂੰ। ਮੈਂ ਕਿਹਾ ਹਨੇਰਾ ਹੋ ਜਾਊਗਾ, ਵੀ ਚੱਲ ਫਿਰ ਇੱਥੋਂ ਲੈ ਲਾਂਗੇ ਪਿੰਡੋਂ ਜਾਂ ਫਿਰ ਕਿਤੇ ਗੇੜਾ ਵੱਜਿਆ ਫਿਰ ਲੈ ਲਾਂਗੇ। ਤੇ ਬਸ ਆਹੀ ਰੀਜਨ ਸੀ ਮੇਰਾ ਦੂਜੀ ਵਾਰ ਸ਼ਹਿਰ ਜਾਣ ਦਾ। ਕੱਲ੍ਹ ਆਪਣਾ ਕੰਮ ਬਣਿਆ ਨਹੀਂ, ਇਸ ਕਰਕੇ ਫਿਰ ਕੱਲ੍ਹ ਮੁੜੇ ਆਏ ਸੌਦਾ ਸੌਦਾ ਲੈ ਕੇ ਬਸ। ਤੇ ਅੱਜ ਫਿਰ ਮੈਂ ਦੁਬਾਰੇ ਗਈ। ਤੇ ਆਹ ਚਾਹ ਬਣੀ ਪਈ ਹੈ, ਚਾਹ ਹੁਣ ਬਸ ਪੀਵਾਂਗੇ ਅਸੀਂ। ਤੇ ਰਿਸ਼ੂ ਹੁਣ ਠੀਕ ਆ, ਸਵੇਰੇ ਉਹਨੂੰ ਉਲਟੀਆਂ ਬਹੁਤ ਸੀ ਲੱਗੀਆਂ ਹੋਈਆਂ, ਹੁਣ ਫਰਕ ਆ। ਤੇ ਦਲੀਆ ਬਣਾ ਕੇ ਦਿੱਤਾ ਸੀ ਦੁਪਹਿਰੇ, ਮੈਂ ਰੋਟੀ ਤਾਂ ਉਹਨੂੰ ਦਿੱਤੀ ਨਹੀਂ, ਮੈਂ ਕਿਹਾ ਸ਼ਾਮ ਨੂੰ ਖਾ ਲੂਗਾ ਚੱਲ। ਤੇ ਬਸ ਗਰਮੀ ਬਹੁਤ ਜ਼ਿਆਦਾ ਆ। ਤੇ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and. ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।